ਮਨ ਰੇ ਛਾਡੋ ਭਰਮ ਪ੍ਰਗਟ ਹੋਏ ਨਾਚੋ, ਯਾ ਮਾਇਆ ਕੇ ਡਾਂਡੇ। ਸੂਰ ਕੇ ਸਨਮੁਖ ਰਨ ਤੇ ਡਰਪੈ, ਸਤੀ ਕੇ ਸਾਚੈ ਭਾਂਡੇ। ਡਗਮਗ ਛਾਡ ਰੇ ਮਨ ਬਉਰਾ, ਅਬ ਤੋ ਜਰੈ ਮਰੈ ਸਿਧ ਪਾਈਐ, ਲੀਨੋ ਹਾਥ ਸਿੰਧੂਰਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸੁਭਾਏਮਾਨ ਵਡਭਾਗੀ ਸਤਸੰਗੀ ਜਨੋ, ਬੜਾ ਵਡਭਾਗਾ ਸਮਾਂ ਮਹਾਰਾਜ ਨੇ ਸਾਨੂੰ ਬਖਸ਼ਿਆ ਕਿ ਗੁਰੂ ਚਰਨਾਂ ਦੇ ਵਿੱਚ ਬੈਠ ਕੇ ਬਾਬਾਣੀਆਂ, ਕਹਾਣੀਆਂ, ਪੁੱਤ ਸਪੁੱਤ ਕਰੇਨ ਗੁਰੂ ਬਾਬਿਆਂ ਨੂੰ ਯਾਦ ਕਰ ਰਹੇ ਹਾਂ। ਕਲਗੀਧਰ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਾਰ ਸਾਹਿਬਜ਼ਾਦੇ, ਮਾਤਾ ਜੀ ਤੇ ਜੋ ਸਿੰਘ ਸ਼ਹੀਦ ਹੋਏ, ਉਹਨਾਂ ਸਾਰਿਆਂ ਨੂੰ ਆਪਾਂ ਚੇਤੇ ਕਰ ਰਹੇ ਹਾਂ। ਕਿਸੇ ਵੀ ਕੌਮ ਵਾਸਤੇ ਇਹ ਗੱਲ ਭਵਿੱਖ ਤੈਅ ਕਰਦੀ ਆ ਕਿ ਉਸ ਕੌਮ ਦੇ ਅਨੁਯਾਈ ਆਪਣੇ ਰਹਿਬਰਾਂ ਨੂੰ ਕਿੰਨੀ ਕੁ ਸ਼ਿੱਦਤ ਦੇ ਨਾਲ ਯਾਦ ਕਰਦੇ ਨੇ। ਦੂਸਰੀ ਇਹ ਗੱਲ ਬੜੀ ਵੱਡੇ ਮਾਇਨੇ ਰੱਖਦੀ ਆ ਕਿ ਉਸ ਕੌਮ ਦੇ ਅਨੁਯਾਈ ਆਪਣੇ ਵੱਡੇ ਵਡੇਰਿਆਂ ਦੇ ਉਪਦੇਸ਼ ਨੂੰ ਆਪਣੇ ਜੀਵਨ ਅੰਦਰ ਕਿੰਨਾ ਕਮਾਉਂਦੇ ਨੇ। ਆਪਾਂ ਕੇਵਲ ਇਸ ਗੁਰਦੁਆਰਾ ਹੀ ਨਹੀਂ, ਦੁਨੀਆ ਭਰ ਅੰਦਰ ਜਿੱਥੇ ਵੀ ਗੁਰਦੁਆਰਾ ਸਾਹਿਬਾਨ ਨੇ, ਹਰ ਇੱਕ ਪਿਆਰ ਕਰਨ ਵਾਲਾ ਜਿਹੜਾ ਗੁਰੂ ਕਾ ਸਿੱਖ ਆ, ਉਹ ਇਹਨਾਂ ਦਿਨਾਂ ਨੂੰ ਮਨਾ ਰਿਹਾ। ਮਨ ਦੇ ਅੰਦਰ ਇੱਕ ਬੈਰਾਗ ਵੀ ਹੈ ਤੇ ਇੱਕ ਚੜ੍ਹਦੀ ਕਲਾ ਵੀ ਹੈ। ਬੈਰਾਗ ਇਸ ਗੱਲ ਦਾ ਕਿ ਗੁਰੂ ਕੇ ਲਾਲਾਂ ਨੂੰ ਜਿਸ ਤਰੀਕੇ ਦੇ ਨਾਲ ਸ਼ਹੀਦ ਕੀਤਾ ਗਿਆ, ਉਹ ਦੁਨਿਆਵੀ ਮਨ ਦੇ ਨਾਲ ਜਦੋਂ ਅਸੀਂ ਸੋਚਦੇ ਹਾਂ, ਸਾਡੇ ਮਨ ਅੰਦਰ ਬੈਰਾਗ ਪੈਦਾ ਹੁੰਦਾ ਹੈ। ਚੜ੍ਹਦੀ ਕਲਾ ਇਸ ਗੱਲ ਦਾ ਸਾਨੂੰ ਅਹਿਸਾਸ ਜੋ ਮਹਾਰਾਜ ਨੇ ਬਖਸ਼ਿਆ ਹੈ ਕਿ ਗੁਰੂ ਕੇ ਲਾਲ ਜਾਂ ਗੁਰੂ ਕੇ ਜਿਹੜੇ ਸਿੱਖ ਨੇ, ਉਹਨਾਂ ਨੇ ਸ਼ਹਾਦਤਾਂ ਦਿੱਤੀਆਂ।
ਪਰ ਉਹਨਾਂ ਨੇ ਆਪਣੇ ਧਰਮ ਇਮਾਨ ਨੂੰ ਡੁਲਾਇਆ ਨਹੀਂ। ਪੂਰਾ ਹਫ਼ਤਾ ਆਪਾਂ ਇਤਿਹਾਸ ਲੜੀਵਾਰ ਸਰਵਣ ਕੀਤਾ, ਕਿਵੇਂ ਅਨੰਦਪੁਰ ਸਾਹਿਬ ਨੂੰ ਛੱਡਣਾ, ਅਨੰਦਪੁਰ ਸਾਹਿਬ ਨੂੰ ਛੱਡਣਾ ਸਾਡੇ ਲਈ ਸਮਝਣ ਵਾਲੀ ਜਿਹੜੀ ਗੱਲ ਹੈ ਕਿ ਜਦੋਂ ਕੋਈ ਕਪਟੀ ਇਨਸਾਨ, ਜਦੋਂ ਕੋਈ ਝੂਠਾ ਇਨਸਾਨ ਧਰਮ ਦਾ ਵਾਸਤਾ ਪਾ ਕੇ ਵੀ ਆਪਣੀ ਝੂਠੀ ਗੱਲ ਨੂੰ ਸੱਚ ਬਣਾ ਕੇ ਮਨਵਾਉਣ ਦੀ ਕੋਸ਼ਿਸ਼ ਕਰਦਾ ਹੈ, ਇਹ ਨਹੀਂ ਪਤਾ ਕਿ ਸਾਹਮਣੇ ਜਿਹੜਾ ਸੱਚਾ ਆ ਉਹਨੂੰ ਇਹਦੀ ਚਾਲ ਦਾ ਪਤਾ ਹੈ। ਹੁਣ ਜਿਹੜੇ ਅਨੰਦਪੁਰ ਸਾਹਿਬ ਛੱਡਣ ਦੀ ਗੱਲ ਕਰ ਰਹੇ ਆ, ਕਸਮਾਂ ਖਾ ਰਹੇ ਆ, ਉਹਨਾਂ ਨੂੰ ਤਾਂ ਇੰਜ ਲੱਗਦਾ ਹੈ ਵੀ ਅਸੀਂ ਜੋ ਕਹਿ ਰਹੇ ਹਾਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਤਾ ਨਹੀਂ। ਮਹਾਰਾਜ ਨੂੰ ਸਾਰਾ ਪਤਾ ਵੀ ਅਨੰਦਪੁਰ ਸਾਹਿਬ ਅਸੀਂ ਛੱਡਣਾ ਹੈ। ਹਾਲਾਂਕਿ ਕੋਈ ਸਿੱਖਾਂ ਕਿਹਾ ਵੀ ਮਹਾਰਾਜ ਆਪਾਂ ਛੱਡ ਦਿੰਦੇ ਹਾਂ, ਮਹਾਰਾਜ ਕਹਿੰਦੇ ਵੇਖ ਲਓ। ਇਹਨਾਂ ਦੀ ਮਾਨਸਿਕਤਾ ਤੁਸੀਂ ਚੈੱਕ ਕਰ ਸਕਦੇ ਜੇ ਕਿ ਅਨੰਦਪੁਰ ਸਾਹਿਬ ਛੱਡਣ ਸਾਰ ਹੀ ਇਹਨਾਂ ਨੇ ਭਾਵੇਂ ਕਸਮਾਂ ਖਾਧੀਆਂ, ਜਿਹੜਾ ਇਨਸਾਨ ਧਰਮ ਦੀ ਮਰਿਆਦਾ ਤੋਂ ਗਿਰਿਆ ਹੋਵੇ, ਜਿੰਨਾ ਮਰਜ਼ੀ ਧਰਮ ਦਾ ਵਾਸਤਾ ਪਾਵੇ, ਉਹ ਕਦੀ ਧਰਮ ਦਾ ਪਾਬੰਦ ਨਹੀਂ ਹੋ ਸਕਦਾ। ਇਹ ਧੋਖਾ ਕਰਨਗੇ, ਇਹਨਾਂ ਦਾ ਸੁਭਾਅ ਇਹ ਆ। ਉਹਨਾਂ ਕੀਤਾ, ਹਮਲਾ ਵੀ ਕੀਤਾ। ਮਹਾਰਾਜ ਨੇ ਅਨੰਦਪੁਰ ਸਾਹਿਬ ਛੱਡਿਆ। ਫਿਰ ਆਪਾਂ ਸਰਸਾ ਨਦੀ ਦੇ ਕੰਢੇ ਤੇ ਚਲੇ ਜਾਂਦੇ ਹਾਂ। ਸਾਨੂੰ ਇਤਿਹਾਸ ਕੀ ਸਿੱਖਿਆ ਦਿੰਦਾ ਹੈ? ਅੰਤਾਂ ਦੀ ਠੰਡ, ਬਰਸਾਤ ਵੀ ਹੋ ਰਹੀ ਆ, ਖੁੱਲੇ ਅਸਮਾਨ ਥੱਲੇ ਮਹਾਰਾਜ ਗੁਰੂ ਕੇ ਸਿੱਖ ਬੈਠੇ ਨੇ। ਮਹਾਰਾਜ ਕਹਿੰਦੇ ਅੰਮ੍ਰਿਤ ਵੇਲਾ ਹੋਇਆ ਤੇ ਆਸਾ ਕੀ ਵਾਰ ਦਾ ਕੀਰਤਨ ਹੋਏਗਾ। ਆਸਾ ਕੀ ਵਾਰ ਦਾ ਜਿਹੜਾ ਕੀਰਤਨ ਹੈ ਨਾ, ਇਹ ਸੰਗਤੀ ਮਰਿਆਦਾ ਗੁਰੂ ਨੇ ਦਿੱਤੀ ਹੈ ਸਿੱਖ ਨੂੰ। ਨਿਤਨੇਮ ਅਸੀਂ ਘਰੇ ਬਹਿ ਕੇ ਵੀ ਕਰ ਸਕਦੇ ਹਾਂ, ਸੁਖਮਨੀ ਸਾਹਿਬ ਦਾ ਪਾਠ ਘਰੇ ਬਹਿ ਕੇ ਕਰ ਸਕਦੇ ਹਾਂ। ਜਿਹੜਾ ਆਸਾ ਕੀ ਵਾਰ ਹੈ, ਉਹ ਘਰੇ ਬਹਿ ਕੇ ਕੋਈ ਇਕੱਲਾ ਨਹੀਂ ਕਰ ਸਕਦਾ, ਸੰਗਤੀ ਰੂਪ ਵਿੱਚ ਆ। ਇਸ ਕਰਕੇ ਮਹਾਰਾਜ ਨੇ ਕਿਹਾ ਵੀ ਆਸਾ ਕੀ ਵਾਰ ਦਾ ਕੀਰਤਨ ਹੋਏਗਾ, ਅੰਮ੍ਰਿਤ ਵੇਲਾ ਹੋ ਗਿਆ। ਹੁਣ ਇਹ ਇਤਿਹਾਸ ਅਸੀਂ ਹਰ ਸਾਲ ਸੁਣਦੇ ਹਾਂ, ਅਸੀਂ ਕੀ ਸਿੱਖਿਆ? ਹਾਲਾਤ ਜੋ ਮਰਜ਼ੀ ਹੋਣ, ਹੁਣ ਮਗਰ ਫੌਜਾਂ ਲੱਗੀਆਂ, ਉਦੋਂ ਕੋਈ ਔਖਾ ਸਮਾਂ ਹੋ ਸਕਦਾ? ਸਾਡੇ ਲਈ ਬੈੱਡ ਤੋਂ ਉੱਠਣਾ ਸਵੇਰੇ ਔਖਾ ਹੋ ਜਾਂਦਾ, ਗੁਰਦੁਆਰਾ ਸਾਹਿਬ ਜਾਣਾ ਤਾਂ ਉਦੋਂ ਵੀ ਔਖਾ ਲੱਗਦਾ ਸਾਨੂੰ। ਸੰਗਤ ਵਿੱਚ ਜਾ ਕੇ ਬੈਠਣਾ, ਚਲੋ ਚੱਲ ਕੇ ਆ ਗਏ ਮੁਬਾਰਕ, ਸੰਗਤ 'ਚ ਬੈਠਣਾ ਕਿਹੜਾ ਸੌਖਾ ਹੈ, ਸਾਨੂੰ ਉਦੋਂ ਵੀ ਔਖਾ ਲੱਗਦਾ। ਮਹਾਰਾਜ ਦਾ ਇਤਿਹਾਸ ਸਾਨੂੰ ਹਰ ਸਾਲ ਅਸੀਂ ਸੁਣਦੇ, ਸਾਨੂੰ ਪ੍ਰੇਰਨਾ ਦਿੰਦਾ, ਹਾਲਾਤ ਜੋ ਮਰਜ਼ੀ ਹੋਣ, ਸਿੱਖਾ ਤੂੰ ਗੁਰੂ ਕੀ ਸੰਗਤ, ਗੁਰੂ ਦੀ ਬਾਣੀ ਦੇ ਨਾਲ ਜੁੜੇ ਰਹਿਣਾ। ਇਹਦੂੰ ਵੱਡਾ ਦੁੱਖ ਕੋਈ ਹੋ ਸਕਦਾ ਸੀ? ਮਗਰ ਫੌਜਾਂ ਲੱਗੀਆਂ ਆ, ਅੱਗੇ ਟਿਕਾਣੇ ਦਾ ਕੋਈ ਪਤਾ ਨਹੀਂ। ਸਰਸਾ ਨਦੀ ਜਿਹੜੀ ਆ ਉਹ ਚੱਲ ਰਹੀ ਹੈ ਭਰੀ ਪਾਣੀ ਦੇ ਨਾਲ।
ਐਸੇ ਹਾਲਾਤਾਂ ਦੇ ਵਿੱਚ ਵੀ ਗੁਰੂ ਨੇ ਖਾਲਸੇ ਨੂੰ, ਸਿੱਖ ਨੂੰ ਕਿਹਾ ਵੀ ਇਹੋ ਜਿਹੇ ਹਾਲਾਤਾਂ ਵਿੱਚ ਵੀ ਤੂੰ ਬਾਣੀ ਨਾਲੋਂ, ਅੰਮ੍ਰਿਤ ਵੇਲੇ ਨਾਲੋਂ ਨਹੀਂ ਟੁੱਟਣਾ। ਜੇ ਅਸੀਂ ਚਾਹੁੰਦੇ ਹਾਂ ਸਾਡੀ ਕੌਮੀ ਦਸ਼ਾ, ਸਾਡੀ ਪਰਿਵਾਰਕ ਦਸ਼ਾ ਚੰਗੀ ਹੋ ਜਾਏ, ਇਹ ਇਤਿਹਾਸ ਸਾਨੂੰ ਪ੍ਰੇਰਣਾ ਦਿੰਦਾ ਕਿ ਭਾਈ ਬਾਣੀ ਦੇ ਨਾਲ ਜੁੜ ਕੇ ਰਹਿਣਾ ਹੈ, ਅੰਮ੍ਰਿਤ ਵੇਲੇ ਦੀ ਸੰਭਾਲ ਕਰਨੀ ਆ। ਫਿਰ ਚਮਕੌਰ ਦੀ ਗੜ੍ਹੀ ਦੇ ਵਿੱਚ ਪਹੁੰਚਣਾ, ਉੱਥੇ 10 ਲੱਖ ਫੌਜ ਨੇ ਘੇਰਾ ਪਾਇਆ, ਇਤਿਹਾਸਕ ਸਰੋਤ ਕਹਿੰਦੇ ਨੇ। ਕਈ ਮਹੀਨਿਆਂ ਦਾ ਘੇਰਾ ਅਨੰਦਪੁਰ ਸਾਹਿਬ ਦਾ, ਭੁੱਖੇ ਭਾਣੇ ਗੁਰੂ ਕੇ ਸਿੱਖ ਇਹੋ ਜਿਹੇ ਹਾਲਾਤਾਂ ਦੇ ਵਿੱਚ ਚਮਕੌਰ ਦੀ ਗੜ੍ਹੀ ਦੇ ਵਿੱਚ ਪਹੁੰਚਣਾ। ਇਹ ਮਹਾਰਾਜ ਪਹਿਲੀ ਵਾਰੀ ਨਹੀਂ ਆਏ ਇੱਥੇ, ਇੱਕ ਵਾਰੀ ਪਹਿਲਾਂ ਵੀ ਮਹਾਰਾਜ ਜੀ ਇੱਥੇ ਆ ਚੁੱਕੇ ਨੇ। ਅਨੰਦਪੁਰ ਸਾਹਿਬ ਨੂੰ ਵੀ ਜਿਹੜਾ ਇਹ ਘੇਰਾ ਪਿਆ ਸੀ, ਪਹਿਲਾਂ ਵੀ ਪਿਆ, ਉਦੋਂ ਪਹਿਲਾਂ ਵੀ ਘੇਰੇ ਪੈ ਚੁੱਕੇ ਸੀ, ਕਿਉਂਕਿ ਇਹ ਅਨੰਦਪੁਰ ਸਾਹਿਬ ਹਕੂਮਤ ਦੀਆਂ ਅੱਖਾਂ 'ਚ ਰੜਕਦਾ ਹੈ। ਤੇ ਮੈਂ ਅਕਸਰ ਇਹ ਬੇਨਤੀ ਕਰਦਾ ਹੁੰਦਾ ਇਸ ਭੁਲੇਖੇ 'ਚ ਨਾ ਰਹੋ ਵੀ ਚਮਕੌਰ ਦੀ ਗੜ੍ਹੀ ਨੂੰ ਘੇਰਾ ਪਿਆ ਤੇ 40 ਸਿੰਘ ਸ਼ਹੀਦ ਹੋ ਗਏ। ਚਮਕੌਰ ਦੀ ਗੜ੍ਹੀ ਨੂੰ ਅੱਜ ਵੀ ਘੇਰਾ ਹੈ। ਅਨੰਦਪੁਰ ਸਾਹਿਬ ਅੱਜ ਵੀ ਕਿਸੇ ਨੂੰ ਬਰਦਾਸ਼ਤ ਨਹੀਂ ਹੈਗਾ। ਇਹ ਗੱਲ ਯਾਦ ਰੱਖਿਆ। ਅਨੰਦਪੁਰ ਸਾਹਿਬ ਸਾਡੀ ਕੌਮ ਦੀ ਚੜ੍ਹਦੀ ਕਲਾ ਹੈ, ਜਿੱਥੇ ਅੰਮ੍ਰਿਤ ਦੀ ਦਾਤ ਦਿੱਤੀ ਹੈ। ਚਮਕੌਰ ਦੀ ਗੜ੍ਹੀ ਨੂੰ ਘੇਰਾ ਪਿਆ, 10 ਲੱਖ ਫੌਜ ਨੇ ਘੇਰਾ ਪਾਇਆ, ਸਾਨੂੰ ਇਤਿਹਾਸ ਪ੍ਰੇਰਣਾ ਦਿੰਦਾ ਹੈ। ਮੁਸੀਬਤ ਜਿੰਨੀ ਮਰਜ਼ੀ ਵੱਡੀ ਬਣ ਕੇ ਆ ਜਾਏ, ਸਿੱਖਾ ਤੂੰ ਸਿੱਖੀ ਕਿਰਦਾਰ ਤੋਂ ਨਹੀਂ ਡਿੱਗਣਾ। ਜਿਹੜਾ ਤੂੰ ਗੁਰੂ ਦੀ ਬਾਣੀ ਦੇ ਨਾਲ ਸੱਚ ਤੇ ਸਟੈਂਡ ਲਿਆ ਹੈ ਨਾ, ਇਹਦੇ ਤੇ ਕਾਇਮ ਰਹਿਣਾ ਹੈ। ਫਿਰ ਮਹਾਰਾਜ ਸੱਚੇ ਪਾਤਸ਼ਾਹ ਖਾਲਸੇ ਵੱਲੋਂ ਕੀਤੇ ਹੁਕਮ ਦੇ ਨਾਲ ਚਮਕੌਰ ਦੀ ਗੜ੍ਹੀ ਨੂੰ ਛੱਡਦੇ ਆ। ਛੱਡਣ ਤੋਂ ਪਹਿਲਾਂ ਮਹਾਰਾਜ ਜੀ ਜਿੱਥੇ ਆਪਣੇ ਦੋ ਵੱਡੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਹੁੰਦਿਆਂ ਆਪ ਤੋਰਿਆ ਤੇ ਆਪ ਵੇਖਿਆ ਉੱਚੀ ਅਟਾਰੀ ਤੋਂ। ਇਹ ਬੜਾ ਵੱਡਾ ਮੈਸੇਜ ਹੈ ਸਾਡੇ ਸਾਰਿਆਂ ਨੂੰ ਕਿ ਗੁਰੂ ਵਾਸਤੇ ਆਪਣੇ ਖਾਲਸੇ ਤੋਂ ਪਿਆਰਾ ਹੋਰ ਕੁਝ ਨਹੀਂ। ਪੁੱਤਰ ਵੀ ਅੱਖਾਂ ਸਾਹਮਣੇ ਕੁਰਬਾਨ ਹੋ ਰਹੇ ਆ, ਗੁਰੂ ਸੱਚੇ ਪਾਤਸ਼ਾਹ ਨੂੰ ਕੋਈ ਝੋਰਾ ਨਹੀਂ ਹੈ, ਕੋਈ ਦੁੱਖ ਨਹੀਂ ਹੈ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਵਿੱਚ ਨੇ। ਕਿਉਂ? ਕਿਉਂਕਿ ਉਹ ਆਪਣੇ ਖਾਲਸੇ ਤੋਂ ਪੁੱਤ ਵਾਰ ਰਹੇ ਆ ਤੇ ਖਾਲਸਾ ਉਹਨਾਂ ਲਈ ਕੋਈ ਆਮ ਨਹੀਂ। ਖਾਲਸਾ ਮੇਰੋ ਰੂਪ ਹੈ ਖਾਸ, ਗੁਰੂ ਲਈ ਖਾਲਸਾ ਖਾਸ ਰੂਪ ਹੈ। ਖਾਲਸੇ ਮੈਂ ਹਉ ਕਰੋ ਨਿਵਾਸ। ਪੁੱਛਿਆ ਵੀ ਮਹਾਰਾਜ ਤੁਸੀਂ ਕਿੱਥੇ ਰਹਿੰਦੇ ਜੇ? ਮਹਾਰਾਜ ਕਹਿੰਦੇ ਮੈਂ ਖਾਲਸੇ 'ਚ ਰਹਿੰਦਾ, ਪਰ ਹੋਵੇ ਖਾਲਸਾ ਤਾਂ। ਤੇ ਜਿਹੜੀ ਮੈਂ ਬੇਨਤੀ ਕਰਨ ਲੱਗਾ, ਮਹਾਰਾਜ ਨੇ ਆਪਣੀਆਂ ਅੱਖਾਂ ਦੇ ਨਾਲ ਪੁੱਤਰਾਂ ਨੂੰ ਸ਼ਹੀਦ ਹੁੰਦੇ ਵੇਖਿਆ ਤੇ ਜਦੋਂ ਚਮਕੌਰ ਦੀ ਗੜ੍ਹੀ ਨੂੰ ਛੱਡਣ ਲੱਗੇ, ਮਹਾਰਾਜ ਨੇ ਦੋ ਗੱਲਾਂ ਕਹੀਆਂ। ਇੱਕ ਤਾਂ ਤੀਰਾਂ ਦੀ ਬੁਛਾੜ ਬੰਦ ਨਹੀਂ ਹੋਣੀ ਚਾਹੀਦੀ ਜਿੰਨਾ ਚਿਰ ਸਿੱਖੋ ਆਖਰੀ ਸਵਾਸ ਤੁਹਾਡੇ ਚੱਲਦੇ ਆ। ਤੁਹਾਡਾ ਸੰਘਰਸ਼ ਜਾਰੀ ਰਹਿਣਾ ਚਾਹੀਦਾ, ਜਿਹੜਾ ਅੱਜ ਵੀ ਜਾਰੀ ਹੈ।
ਮਹਾਰਾਜ ਨੇ ਕਿਹਾ, ਤੀਰਾਂ ਦੀ ਬੁਛਾੜ ਚੱਲਦੀ ਰਹੇ ਜਿੰਨਾ ਚਿਰ ਤੁਹਾਡੇ ਸਵਾਸ ਚੱਲਦੇ ਆ। ਕਿਉਂ? ਕਿਉਂਕਿ ਤੁਹਾਡਾ ਇਹ ਤੀਰਾਂ ਦੀ ਬੁਛਾੜ ਦੱਸਦੀ ਹੈ ਕਿ ਤੁਹਾਡਾ ਸੰਘਰਸ਼ ਜਾਰੀ ਹੈ। ਤੁਸੀਂ ਸਰੈਂਡਰ ਨਹੀਂ ਕੀਤਾ, ਤੁਸੀਂ ਹੱਥ ਨਹੀਂ ਖੜ੍ਹੇ ਕੀਤੇ, ਤੁਸੀਂ ਜ਼ੁਲਮ ਦੇ ਖਿਲਾਫ ਲੜ ਰਹੇ ਜੇ। ਇਹ ਪ੍ਰਤੀਕ ਹੈ ਤੀਰਾਂ ਦੀ ਬੁਛਾੜ। ਦੂਜੀ ਗੱਲ, ਨਗਾਰਾ ਵੱਜਦਾ ਰਹਿਣਾ ਚਾਹੀਦਾ ਹੈ। ਭਾਈ ਸੰਤ ਸਿੰਘ ਨੂੰ ਕਿਹਾ, ਨਗਾਰਾ ਵੱਜਦਾ ਰਹਿਣਾ ਚਾਹੀਦਾ ਹੈ। ਨਗਾਰਾ ਇਹ ਦੱਸਦਾ ਹੈ ਕਿ ਅਸੀਂ ਜਿੱਤਾਂਗੇ, ਸਾਡੀ ਜਿੱਤ ਹੈ। ਜਿੰਨੇ ਮਰਜ਼ੀ ਤੂੰ ਜ਼ੁਲਮ ਕਰ ਲੈ, ਜਿੰਨੇ ਮਰਜ਼ੀ ਛਲ ਫਰੇਬ ਕਰ ਲੈ, ਜਿੱਤ ਸਾਡੀ ਹੈ, ਅਸੀਂ ਜਿੱਤਣਾ ਹੈ, ਸਾਡਾ ਸੰਘਰਸ਼ ਜਾਰੀ ਹੈ। ਇਹ ਪ੍ਰੇਰਨਾ ਦਿੰਦਾ ਇਹ ਇਤਿਹਾਸ ਸਾਨੂੰ ਕਿ ਸੰਘਰਸ਼ ਮੁੱਕਿਆ ਨਹੀਂ, ਚੱਲਦਾ ਪਿਆ। ਕੁਰਬਾਨੀਆਂ ਉਸੇ ਤਰ੍ਹਾਂ ਹੋ ਰਹੀਆਂ ਨੇ, ਉਸੇ ਤਰ੍ਹਾਂ ਗੁਰੂ ਦੇ ਸਾਹਿਬਜ਼ਾਦੇ ਸ਼ਹੀਦ ਹੋ ਰਹੇ ਨੇ। ਇਹ ਇਤਿਹਾਸ ਸਾਨੂੰ ਪ੍ਰੇਰਨਾ ਦੇ ਰਿਹਾ ਹੈ। ਫਿਰ ਮਹਾਰਾਜ ਨੇ ਚਮਕੌਰ ਦੀ ਗੜ੍ਹੀ ਨੂੰ ਛੱਡਿਆ। ਸਾਰਾ ਜਿਹੜਾ ਮਾਛੀਵਾੜੇ ਦੇ ਜੰਗਲ ਦਾ ਵਰਤਾਂਤ, ਭਾਈ ਗੁਲਾਬੇ ਤੇ ਪੰਜਾਬੇ ਦੇ ਬਾਗ ਵਿੱਚ ਜਾਣਾ, ਗੁਰੂ ਕੇ ਮਸੰਦ ਨੇ, ਪ੍ਰਚਾਰਕ ਨੇ, ਗੁਰੂ ਕੇ ਮਸੰਦ ਦਾ ਮਤਲਬ ਪ੍ਰਚਾਰਕ। ਅੱਜ ਤਾਂ ਮਸੰਦ ਸ਼ਬਦ ਜਿਹੜਾ ਆ, ਉਹ ਇਸ ਰੂਪ ਵਿੱਚ ਚਲਾ ਗਿਆ, ਕਿਸੇ ਨੂੰ ਮਸੰਦ ਕਹਿ ਦਿਓ, ਅਗਲਾ ਗੁੱਸੇ 'ਚ ਲਾਲ ਪੀਲਾ ਹੋ ਜਾਂਦਾ, ਮੈਨੂੰ ਮਸੰਦ ਕਿਹਾ। ਮਸੰਦ ਸ਼ਬਦ ਮਾੜਾ ਨਹੀਂ ਸੀ। ਕੁਝ ਮਸੰਦਾਂ ਵੱਲੋਂ ਕੁਝ ਗਲਤ ਕੀਤਾ ਗਿਆ, ਜਿਸ ਕਰਕੇ ਇਹ ਸ਼ਬਦ ਜਿਹੜਾ ਆ, ਉਹ ਲੋਕ ਨੀਵੇਂ ਦਰਜੇ ਤੱਕ ਸਮਝਣ ਲੱਗ ਪਏ। ਮਸੰਦ ਦਾ ਮਤਲਬ ਸੀ ਪ੍ਰਚਾਰਕ, ਗੁਰੂ ਦਾ ਪ੍ਰਚਾਰ ਕਰਨ ਵਾਲੇ ਪ੍ਰਚਾਰਕ, ਭਾਈ ਗੁਲਾਬਾ ਤੇ ਪੰਜਾਬਾ। ਤੇ ਇੱਥੇ ਇਹਨਾਂ ਕੋਲ ਜਾਣਾ। ਹੁਣ ਇੱਥੇ ਇਹ ਸਾਖੀ ਦੱਸਦੀ ਹੈ ਵੀ ਜਦੋਂ ਸਿੱਖ ਨੂੰ ਗੁਰੂ ਤੋਂ ਵੱਧ ਕੇ ਸੰਸਾਰ ਜਾਂ ਆਪਣੀ ਮੌਤ ਜਾਂ ਪਰਿਵਾਰ ਚੰਗਾ ਲੱਗਦਾ ਹੈ ਨਾ, ਤੇ ਸਿੱਖ ਚਾਹੁੰਦਾ ਹੈ ਵੀ ਸ਼ਾਇਦ ਗੁਰੂ ਮੇਰੇ ਲਈ ਖਤਰਾ ਹੈ, ਮੈਂ ਗੁਰੂ ਨੂੰ ਵਿਦਾ ਕਰਦਾ। ਉਹਨਾਂ ਨੇ ਇਹੀ ਕਿਹਾ ਨਾ ਵੀ ਮਹਾਰਾਜ, ਸਾਡੇ ਪਰਿਵਾਰ ਨੂੰ ਭੂਤ ਨੇ ਖਤਮ ਕਰ ਦੇਣਾ, ਅਸੀਂ ਤੁਹਾਨੂੰ ਵਿਦਾ ਕਰਨਾ ਚਾਹੁੰਦੇ ਹਾਂ। ਸਾਨੂੰ ਕਿੰਨਾ ਦੁੱਖ ਲੱਗਦਾ, ਮਨ 'ਚ ਕਿੰਨਾ ਮਹਿਸੂਸ ਹੁੰਦਾ ਵੀ ਇਸ ਹੱਦ ਤੱਕ ਵੀ ਗਿਰ ਸਕਦੇ ਆ ਵੀ ਗੁਰੂ ਦੇ ਪ੍ਰਚਾਰਕ ਹੋ ਕੇ ਗੁਰੂ ਨੂੰ ਕਹਿ ਰਹੇ ਕਿ ਅਸੀਂ ਤੁਹਾਨੂੰ ਘਰੇ ਨਹੀਂ ਰੱਖ ਸਕਦੇ। ਬੜੀ ਮਾੜੀ ਗੱਲ ਹੈ। ਪਰ ਮੈਂ ਬੇਨਤੀ ਕਰਾਂ, ਅਸੀਂ ਵੀ ਤਾਂ ਇਹੀ ਕਰਦੇ ਆ ਨਾ, ਸਾਡੇ ਘਰ 'ਚ ਕੋਈ ਬਜ਼ੁਰਗ ਬਾਣੀ ਪਾਠ ਕਰਨ ਵਾਲਾ ਜਿਹੜਾ ਤੁਰ ਜੇ ਸੰਸਾਰ ਤੋਂ, ਤੇ ਅਸੀਂ ਵੀ ਇਹੀ ਕਹਿੰਦੇ ਆ ਨਾ, ਗੁਰਬਾਣੀ ਦੀਆਂ ਪੋਥੀਆਂ, ਗੁਟਕਾ ਸਾਹਿਬ ਗੁਰਦੁਆਰਾ ਸਾਹਿਬ ਛੱਡ ਆਉਣੇ ਵੀ ਮਹਾਰਾਜ, ਅਸੀਂ ਨਹੀਂ ਤੁਹਾਨੂੰ ਘਰੇ ਰੱਖ ਸਕਦੇ। ਖੜੇ ਤਾਂ ਅਸੀਂ ਵੀ ਉੱਥੇ ਹੀ ਆ ਨਾ। ਅਸੀਂ ਉਹਨਾਂ ਪ੍ਰਤੀ ਇਹ ਕਹਿੰਦੇ ਵੀ ਉਹ ਇਹੋ ਜਿਹੇ ਸਨ ਵੀ ਗੁਰੂ ਨੂੰ ਕਹਿ ਰਹੇ ਵੀ ਗੁਰੂ ਜੀ, ਤੁਸੀਂ ਸਾਡੇ ਘਰੋਂ ਜਾਓ। ਕੀ ਅਸੀਂ ਨਹੀਂ ਗੁਰੂ ਨੂੰ ਆਪਣੇ ਘਰੋਂ ਕੱਢ ਰਹੇ? ਵੀ ਮਹਾਰਾਜ, ਅਸੀਂ ਘਰ ਵਿੱਚ ਸ਼ਰਾਬ ਵੀ ਰੱਖਣੀ ਆ, ਅਸੀਂ ਘਰ 'ਚ ਹੋਰ ਵੀ ਕਈ ਚੀਜ਼ਾਂ ਰੱਖਣੀਆਂ ਆ, ਅਸੀਂ ਤੁਹਾਡੀਆਂ ਸੈਂਚੀਆਂ ਗੁਰਬਾਣੀ ਦੇ ਜੇ ਗੁਟਕਾ ਸਾਹਿਬ ਨੇ ਉਹ ਨਹੀਂ ਰੱਖ ਸਕਦੇ। ਮਾਨਸਿਕਤਾ ਸੇਮ ਹੀ ਹੈ। ਸਾਡੀ ਕੌਮ ਦੇ ਅੰਦਰ ਆਨੰਦ ਕਾਰਜ ਹੁੰਦੇ ਸੀ, ਪਹਿਲਾਂ ਘਰਾਂ 'ਚ ਵੀ ਕਰਦੇ ਹੁੰਦੇ ਸੀ ਆਨੰਦ ਕਾਰਜ। ਗੁਰੂ ਸਾਹਿਬ ਨੂੰ ਲੈ ਕੇ ਜਾਣਾ, ਮਹਾਰਾਜ ਦਾ ਸਵਾਰਾ ਵਿਹੜੇ 'ਚ ਲਾ ਕੇ ਕਨਾਤਾਂ ਤੇ ਆਨੰਦ ਕਾਰਜ ਹੁੰਦੇ ਰਹੇ, ਅਸੀਂ ਅੱਖੀਂ ਵੇਖੇ ਆ। ਸਮਾਂ ਕੀ ਬਣਿਆ, ਸਾਡੇ ਇਹਨਾਂ ਵਿਆਹਾਂ ਦੇ ਆਨੰਦ ਕਾਰਜ ਜਿਹੜਾ ਸੀ, ਇਹਨਾਂ ਦੇ ਵਿੱਚ ਸ਼ਰਾਬ ਕਬਾਬ ਇੰਨੇ ਕੁ ਵੱਧ ਗਏ, ਪੈਲਸਾਂ ਦੀ ਗੱਲ ਆਈ ਤੇ ਅਖੀਰ ਇਹ ਮਹਿਸੂਸ ਕੀਤਾ ਕੌਮ ਵੱਲੋਂ, ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਕਿ ਭਾਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਉੱਥੇ ਨਹੀਂ ਜਾ ਸਕਦੇ, ਕਿਉਂਕਿ ਉੱਥੇ ਮਰਿਆਦਾ ਜਿਹੜੀ ਹੈ ਉਹ ਭੰਗ ਹੁੰਦੀ ਆ। ਹੁਣ ਗੁਰੂ ਦੇ ਪਿਆਰ ਦੀ ਜੇ ਆਪਾਂ ਗੱਲ ਕਰੀਏ, ਜੇ ਇਹ ਗੱਲ ਸਾਹਮਣੇ ਆਈ ਸੀ ਵੀ ਭਾਈ ਜੇ ਸ਼ਰਾਬ ਕਬਾਬ ਉੱਥੇ ਚੱਲਦੇ, ਮਹਾਰਾਜ ਦਾ ਸਵਾਰਾ ਨਹੀਂ ਜਾ ਸਕਦੇ, ਜਿਹੜਾ ਗੁਰੂ ਨੂੰ ਪਿਆਰ ਕਰਨ ਵਾਲੇ ਤੇ ਫਿਰ ਕਹਿੰਦੇ ਵੀ ਭਾਈ ਆਨੰਦ ਕਾਰਜ ਹੈ, ਅਸੀਂ ਇਹ ਸਾਰਾ ਕੁਝ ਬੰਦ ਕਰਾਂਗੇ, ਗੁਰੂ ਦਾ ਆਉਣਾ ਇੱਥੇ ਬੜਾ ਜ਼ਰੂਰੀ ਆ। ਸਾਡੇ ਘਰੇ ਆਵੇ ਜਾਂ ਜਿੱਥੇ ਅਸੀਂ ਆਪਣੇ ਬੱਚੇ ਦਾ ਆਨੰਦ ਕਾਰਜ ਕਰਨਾ ਹੈ, ਉੱਥੇ ਆਉਣਾ ਚਾਹੀਦਾ। ਪਰ ਅਸੀਂ ਉਹ ਚੀਜ਼ ਨਹੀਂ ਛੱਡੀ, ਅਸੀਂ ਕਿਹਾ ਵੀ ਠੀਕ ਆ, ਅਸੀਂ ਉੱਥੇ ਉਹ ਕੁਝ ਹੀ ਕਰਾਂਗੇ, ਅਸੀਂ ਗੁਰਦੁਆਰਾ ਸਾਹਿਬ ਕਰ ਲਾਂਗੇ ਆਨੰਦ ਕਾਰਜ ਜਾ ਕੇ। ਮੇਰੀ ਬੇਨਤੀ ਨੂੰ ਸਮਝਿਆ ਜੇ ਵੀ ਗੁਰੂ ਦੇ ਪਿਆਰ ਨੂੰ ਜੇ ਅਸੀਂ ਦੁਲਾਬੇ ਤੇ ਪੰਜਾਬੇ ਦੇ ਪ੍ਰਤੀ ਇਹ ਸੋਚਦੇ ਵੀ ਉਹਨਾਂ ਗੁਰੂ ਨੂੰ ਵਿਦਾ ਕਰਤਾ ਘਰੋਂ, ਅਸੀਂ ਆਪਣੇ ਗੁਰੂ ਨੂੰ ਘਰ ਵਿੱਚ ਕਿੰਨਾ ਕੁ ਰੱਖਣਾ ਚਾਹੁੰਦੇ ਹਾਂ? ਅੱਜ ਦੇ ਦਿਨ ਦੇ ਅੰਦਰ ਸਾਨੂੰ ਅੰਦਰ ਝਾਤ ਮਾਰਨ ਦੀ ਲੋੜ ਆ, ਕਿਤੇ ਅਸੀਂ ਵੀ ਉੱਥੇ ਤਾਂ ਨਹੀਂ ਖੜੇ। ਫਿਰ ਵੇਖੋ ਪਿਆਰ ਦੀ ਜਿਹੜੀ ਪਿਆਰ ਉਹਦਾ ਦਾਇਰਾ ਕੀ ਆ। ਭਾਈ ਗਨੀ ਖਾਂ, ਭਾਈ ਨਬੀ ਖਾਂ ਮੁਸਲਮਾਨ ਨੇ, ਪੰਜ ਵਕਤ ਦੇ ਨਮਾਜ਼ੀ ਨੇ, ਪਰ ਸੱਚ ਤਾਂ ਸਾਰਿਆਂ ਲਈ ਇੱਕੋ ਜਿਹਾ ਨੇ। ਸੱਚ ਜਿਹੜਾ ਮੇਨ ਧਰਮ ਸੱਚ ਜਿਹੜਾ, ਸੱਚ ਤਾਂ ਇੱਕੋ ਜਿਹਾ ਸਾਰਿਆਂ ਲਈ। ਉਹ ਅੱਲਾ ਨੂੰ ਮੰਨਦੇ ਆ, ਗੱਲ ਤਾਂ ਉਹੀ ਅਕਾਲ ਪੁਰਖ ਦਾ ਹੈ, ਤਾਂ ਇੱਕੋ ਆ ਨਾ। ਪਰ ਉਹਨਾਂ ਨੇ ਕਿਹਾ ਵੀ ਜੋ ਮਰਜ਼ੀ ਹੋ ਜਾਏ, ਵਪਾਰੀ ਨੇ, ਤੇ ਇਕੱਲੇ ਵਪਾਰੀ ਨਹੀਂ, ਭਾਈ ਗਨੀ ਖਾਂ, ਭਾਈ ਨਬੀ ਖਾਂ, ਇਹ ਜੋ ਨੇ ਪੀਰ ਬੁੱਧੂ ਸ਼ਾਹ ਦੇ ਭੈਣ ਦੇ ਪੁੱਤਰ ਨੇ, ਇਹਨਾਂ ਦੀ ਰਿਸ਼ਤੇਦਾਰੀ ਹੈ। ਭਾਈ ਬਚਿੱਤਰ ਸਿੰਘ ਜਿਨ੍ਹਾਂ ਦੇ ਘਰੇ ਰਹਿੰਦੇ ਆ, ਭਾਈ ਨਿਹੰਗ ਖਾਨ, ਇਹ ਸਾਰੇ ਰਿਸ਼ਤੇਦਾਰ ਨੇ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਅਨੰਦਪੁਰ ਸਾਹਿਬ ਛੱਡਿਆ ਆ, ਸੁਨੇਹੇ ਮਿਲ ਗਏ ਇਹਨਾਂ ਨੂੰ ਵੀ, ਵੀ ਮਹਾਰਾਜ ਸੱਚੇ ਪਾਤਸ਼ਾਹ ਜੀ ਮਾਛੀਵਾੜੇ ਦੇ ਜੰਗਲ ਤੋਂ ਅਗਾਂਹ, ਸਾਰੀਆਂ ਖਬਰਾਂ ਇਹਨਾਂ ਨੂੰ ਮਿਲ ਰਹੀਆਂ। ਇਹ ਗੁਰੂ ਦੇ ਪਿਆਰ ਵਿੱਚ ਇਹ ਪਰਿਵਾਰ ਪੁਰਾਣੇ ਸਮੇਂ ਤੋਂ ਜੁੜਿਆ ਗੁਰੂ ਘਰ ਦੇ ਨਾਲ, ਤੇ ਇਹ ਚਾਹੁੰਦੇ ਆ ਵੀ ਕਿਸੇ ਤਰੀਕੇ ਨਾਲ ਅਸੀਂ ਗੁਰੂ ਮਹਾਰਾਜ ਦੀ ਸੇਵਾ ਕਰੀਏ, ਕਿਉਂਕਿ ਪੀਰ ਬੁੱਧੂ ਸ਼ਾਹ ਜਿਹੜਾ ਆਪਣੇ ਪੁੱਤਰ, ਆਪਣੇ ਭਤੀਜੇ, ਰਿਸ਼ਤੇਦਾਰਾਂ ਦੇ ਨਾਲ ਜਾ ਕੇ ਮੈਦਾਨੇ ਜੰਗ ਵਿੱਚ ਆਪਣੇ ਪਰਿਵਾਰ ਨੂੰ ਕੁਰਬਾਨ ਕਰਨ ਤੱਕ ਜਾਂਦਾ ਹੈ, ਸੋਚ ਕੇ ਵੇਖੋ ਕਿ ਉਹਨਾਂ ਦੇ ਬਾਕੀ ਰਿਸ਼ਤੇਦਾਰ ਵੀ ਗੁਰੂ ਘਰ ਨਾਲ ਕਿੰਨੇ ਜੁੜੇ ਹੋਏ ਨੇ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਕਰਕੇ ਭਾਲ ਕਰਦੇ ਮਹਾਰਾਜ ਦੀ ਇਹ ਆਏ ਆ ਦੁਲਾਬੇ ਤੇ ਪੰਜਾਬੇ ਦੇ ਕੋਲ, ਤੇ ਇਹਨਾਂ ਨੇ ਮਹਾਰਾਜ ਦੀ ਸੇਵਾ ਕੀਤੀ ਆ। ਹੁਣ ਇਸ ਹੱਦ ਤੱਕ ਸੱਚ ਤੇ ਡਟ ਜਾਣਾ ਵੀ ਜੋ ਮਰਜ਼ੀ ਹੋ ਜਾਏ, ਇਸ ਘੇਰੇ ਚੋਂ ਅਸੀਂ ਕੱਢਣਾ, ਕਹਿਣਾ ਆਸਾਨ ਹੈ, ਸੋਚ ਕੇ ਵੇਖੋ ਉਹਨਾਂ ਹਾਲਾਤਾਂ ਦੇ ਵਿੱਚੋਂ ਜੇ ਚਾਹੁੰਦੇ ਵੀ ਅਸੀਂ ਤਾਂ ਮੁਸਲਮਾਨ ਹਾਂ, ਸਾਨੂੰ ਕੀ ਲੋੜ ਆ, ਪਰ ਨਹੀਂ, ਪਿਆਰ ਸੀ ਉਹਨਾਂ ਦਾ। ਮਹਾਰਾਜ ਨੂੰ ਉਸ ਘੇਰੇ ਚੋਂ ਕੱਢਿਆ।
ਫਿਰ ਅੱਗੇ ਚਲੇ ਜਾਈਏ, ਜਦੋਂ ਮਹਾਰਾਜ ਰਾਏ ਕੱਲੇ ਦੇ ਕੋਲ ਜਾਂਦੇ ਨੇ, ਇਹਨਾਂ ਨੂੰ ਉਦੋਂ ਪਹਿਲਾਂ ਵਿਦਾ ਕਰ ਦਿੰਦੇ ਆ। ਮਹਾਰਾਜ ਸੱਚੇ ਪਾਤਸ਼ਾਹ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ, ਮਾਤਾ ਜੀ ਦੀ ਸ਼ਹਾਦਤ ਦਾ ਪਤਾ ਲੱਗਦਾ ਹੈ। ਗੁਰੂ ਕੇ ਸਾਹਿਬਜ਼ਾਦਿਆਂ ਦਾ ਇਤਿਹਾਸ, ਜੋ ਛੋਟੇ ਸਾਹਿਬਜ਼ਾਦਿਆਂ ਦਾ ਇਤਿਹਾਸ ਜਿਹੜਾ ਸਾਨੂੰ ਪ੍ਰੇਰਣਾ ਦਿੰਦਾ ਹੈ। ਇੱਕ ਤਾਂ ਜਿਹੜਾ ਵੀ ਠੰਡੇ ਬੁਰਜ 'ਚ ਰਹਿਣਾ ਜਾਂ ਜੋ ਸਫ਼ਰ ਆ, ਉਹ ਸ਼ਹਾਦਤਾਂ ਹੋਈਆਂ, ਸਾਡਾ ਮਨ ਬੜਾ ਵੈਰਾਗ ਵਿੱਚ ਆਉਂਦਾ ਹੈ। ਔਰ ਜਿਹੜੀ ਸਾਡੇ ਸਮਝਣ ਵਾਲੀ ਗੱਲ ਉਹ ਇਹ ਆ ਕਿ ਸੋਚ ਕੇ ਵੇਖੋ, ਸਰਸਾ ਨੂੰ ਪਾਰ ਕਰਨ ਤੋਂ ਬਾਅਦ ਜਿੰਨੇ ਪੜਾਅ ਕੀਤੇ, ਕੁਮਾ ਮਾਸ਼ਕੀ ਉਹਨਾਂ ਦੇ ਕੋਲ ਸੱਚੇ ਪਾਤਸ਼ਾਹ ਦੇ ਮਾਤਾ ਜੀ ਤੇ ਸਾਹਿਬਜ਼ਾਦੇ ਠਹਿਰੇ, ਫਿਰ ਗੰਗੂ ਕੋਲ ਠਹਿਰੇ ਆ ਤੇ ਬਾਬਾ ਮੋਤੀ ਲਾਲ ਮਹਿਰਾ ਉਹਨਾਂ ਦੇ ਕੋਲ ਠਹਿਰੇ ਆ। ਹੁਣ ਸੋਚ ਕੇ ਵੇਖੋ, ਇਹ ਸਾਰੇ ਜਿਹੜੇ ਦੁਨਿਆਵੀ ਤੌਰ ਤੇ ਕੋਈ ਬਹੁਤੇ ਧਨਵਾਨ ਨਹੀਂ, ਪਰ ਸਿੱਖੀ ਨਾਲ, ਗੁਰੂ ਨਾਲ ਇੰਨਾ ਕੁ ਪਿਆਰ ਕਰਨ ਵਾਲੇ, ਇਹਨਾਂ ਨੂੰ ਭੁੱਲ ਥੋੜ੍ਹਾ। ਇੱਕ ਤਾਂ ਗਰੀਬ ਬੜੇ, ਹੁਣ ਗਰੀਬ ਬੰਦਾ ਤਾਂ ਆਸ ਰੱਖਦਾ ਵੀ ਖਰੇ ਮੇਰੇ ਦਿਨ ਚੰਗੇ ਆ ਜਾਣ, ਕਿਸੇ ਪਾਸੇ ਚਾਰ ਪੈਸੇ ਹੱਥ ਲੱਗ ਜਾਣ, ਅਮੀਰ ਹੋ ਜਾਣ। ਬਹੁਤਾ ਕੁਝ ਇਹਨਾਂ ਦੇ ਕੋਲ ਨਹੀਂ। ਭਾਈ ਕੁਮਾ ਮਾਸ਼ਕੀ, ਬਾਬਾ ਮੋਤੀ ਲਾਲ ਮਹਿਰਾ ਗੁਜ਼ਾਰਾ ਕਰਨ ਜੋਗਾ ਇਹਨਾਂ ਕੋਲ ਸੰਸਾਰ ਦੇ ਪਦਾਰਥ ਆ, ਪਰ ਜਦੋਂ ਗੁਰੂ ਦੇ ਪਿਆਰ ਦੀ ਗੱਲ ਆਈ ਨਾ, ਘਰ ਦਾ ਗਹਿਣਾ ਗੱਟਾ ਜਿਹੜਾ ਸਾਰਾ ਕੁਝ ਦੇ ਕੇ ਉਹਨਾਂ ਕਿਹਾ ਵੀ ਸੇਵਾ ਕਰਨੀ ਜਾ ਕੇ ਅਸੀਂ ਗੁਰੂ ਕੇ ਲਾਲਾਂ ਦੀ, ਮਾਤਾ ਦੀ। ਸੋਚ ਕੇ ਵੇਖੋ ਵੀ ਕਿੰਨੀ ਚੜ੍ਹਦੀ ਕਲਾ ਹੋਏਗੀ ਇਸ ਉਹਨਾਂ ਦੇ ਅੰਦਰ ਦੀ ਜਿਹੜੀ ਭਾਵਨਾ ਨੂੰ ਸਮਝੋ। ਐਸੇ ਹਾਲਾਤਾਂ ਦੇ ਵਿੱਚ ਵੀ ਉਹਨਾਂ ਨੇ ਗੁਰੂ ਦੇ ਪਿਆਰ ਨੂੰ ਠੁਕਰਾਇਆ ਨਹੀਂ। ਪਤਾ ਵੀ ਉਹਨਾਂ ਨੂੰ ਭੁੱਲ ਨਹੀਂ ਕੋਈ ਉਹਨਾਂ ਨੂੰ ਕਿ ਹਕੂਮਤ ਨੂੰ ਕਿਹੜਾ ਨਹੀਂ ਪਤਾ ਲੱਗਣਾ, ਲੱਗ ਹੀ ਜਾਣਾ ਹੈ। ਪਰਿਵਾਰ ਵੀ ਕੁਰਬਾਨ ਹੋ ਜੇ, ਕੋਹਲੂ ਦੇ ਵਿੱਚੋਂ ਪਰਿਵਾਰ ਪੀੜ ਦਿੱਤਾ ਗਿਆ, ਸਾਰਾ ਪਰਿਵਾਰ ਖਤਮ ਕਰ ਦਿੱਤਾ, ਪਰ ਉਹਨਾਂ ਨੇ ਪਰਵਾਹ ਨਹੀਂ ਕੀਤੀ। ਇਹ ਚੀਜ਼ ਸਾਡੇ ਸਮਝਣ ਵਾਲੀ ਹੈ। ਜਿਹੜਾ ਸੱਚ ਬਾਬੇ ਮੋਤੀ ਲਾਲ ਮਹਿਰੇ ਦੇ ਅੰਦਰ ਆ ਨਾ, ਉਹ ਸੱਚ ਸਾਡੇ ਅੰਦਰ ਹੋਣਾ ਚਾਹੀਦਾ ਹੈ। ਜਿਹੜਾ ਪਿਆਰ ਗੁਰੂ ਪ੍ਰਤੀ ਬਾਬਾ ਮੋਤੀ ਲਾਲ ਦੇ ਅੰਦਰ ਹੈ, ਸਾਡੇ ਅੰਦਰ ਵੀ ਹੋਣਾ ਚਾਹੀਦਾ। ਅਸੀਂ ਕਿੰਨਾ ਕੁ ਯਾਦ ਉਹਨਾਂ ਗੁਰਸਿੱਖਾਂ ਨੂੰ ਕਰਦੇ ਹਾਂ, ਉਹ ਸਾਡੇ ਪ੍ਰੇਰਨਾ ਸਰੋਤ ਹੋਣੇ ਚਾਹੀਦੇ। ਫਿਰ ਗੁਰੂ ਕੇ ਲਾਲ ਉਹਨਾਂ ਨੂੰ ਬੇਸ਼ੱਕ ਲਾਲਚ ਦਿੱਤੇ, ਤਸੀਹੇ ਦਿੱਤੇ, ਪਰ ਉਹਨਾਂ ਨੇ ਪਰਵਾਹ ਨਹੀਂ ਕੀਤੀ, ਚੜ੍ਹਦੀ ਕਲਾ ਦੇ ਵਿੱਚ ਰਹੇ। ਬੇਸ਼ੱਕ ਉਹਨਾਂ ਕੋਸ਼ਿਸ਼ ਕੀਤੀ ਕਿ ਛੋਟੀ ਖਿੜਕੀ ਦੇ ਰਾਹੀਂ ਅੰਦਰ ਜਾਣਗੇ, ਸ਼ਾਇਦ ਸਿਰ ਝੁਕਾ ਦੇਣਗੇ। ਇੱਕ ਉਹਨਾਂ ਦੀ ਕਮੀਨੀ ਚਾਲ ਸੀ ਇਹ। ਪਰ ਗੁਰੂ ਕੇ ਲਾਲਾਂ ਨੇ ਜਿਹੜਾ ਜੋੜਾ ਪਹਿਲਾ ਪੈਰ ਅੱਗੇ ਕੱਢ ਕੇ ਜੋੜਾ ਵਿਖਾਉਣ ਦਾ ਮਤਲਬ ਸੀ ਵੀ ਅਸੀਂ ਤੁਹਾਡੇ ਇਹ ਜਿਹੜੇ ਲਾਲਚ ਆ, ਤੁਹਾਡੇ ਜਿਹੜੇ ਤਖਤ ਆ ਨਾ, ਇਹਨਾਂ ਨੂੰ ਜੁੱਤੀ ਦੀ ਨੋਕ ਤੇ ਰੱਖਦੇ ਆ। ਇਹਨੂੰ ਕਹਿੰਦੇ ਆ ਚੜ੍ਹਦੀ ਕਲਾ। ਜਿਹੜੀ ਚੜ੍ਹਦੀ ਕਲਾ ਸਿੱਖ ਨੇ ਲੈਣੀ, ਮੈਨੂੰ ਮਾਫ਼ ਕਰਿਆ ਜੇ, ਛੋਟੇ ਛੋਟੇ ਲਾਲਚਾਂ ਵਾਸਤੇ ਅਸੀਂ ਚਾਪਲੂਸ ਬਣ ਕੇ ਭਟਕਦੇ ਆ। ਇਹ ਦਿਨ ਸਾਨੂੰ ਪ੍ਰੇਰਣਾ ਦਿੰਦੇ ਆ ਚੜ੍ਹਦੀ ਕਲਾ ਨਾਲ ਕਿਵੇਂ ਰਹਿਣਾ। ਪਤਾ ਹੈ ਹਕੂਮਤ ਨੇ ਕੋਈ ਪਿਆਰ ਨਾਲ ਨਹੀਂ ਰੱਖਣਾ, ਉਹਨਾਂ ਨੇ ਆਪਣੇ ਵੱਲੋਂ ਹੱਦ ਕਰਨੀ ਹੈ ਜ਼ੁਲਮ ਦੀ। 7 ਤੇ 9 ਸਾਲ ਦੇ ਗੁਰੂ ਕੇ ਲਾਲ ਸਾਨੂੰ ਪ੍ਰੇਰਣਾ ਦੇ ਰਹੇ ਆ, ਸਿੱਖਾ, ਇਹਨਾਂ ਚੀਜ਼ਾਂ ਨੂੰ ਜੁੱਤੀ ਦੀ ਨੋਕ ਤੇ ਰੱਖੀਂ, ਤੂੰ ਚੜ੍ਹਦੀ ਕਲਾ 'ਚ ਰਹੇਗਾ। ਉਹਨਾਂ ਜੁੱਤੀ ਦੀ ਨੋਕ ਤੇ ਰੱਖਿਆ, ਫਤਿਹ ਬੁਲਾਈ ਜਾ ਕੇ। ਫਿਰ ਇੱਥੇ ਹੋਰ ਘਟਨਾ ਦਾ ਮੈਂ ਜ਼ਿਕਰ ਕਰਕੇ ਸਮਾਪਤੀ ਕਰਾਂ ਕਿ ਭਰੇ ਦੀਵਾਨ ਦੇ ਅੰਦਰ ਜਦੋਂ ਉਹਨਾਂ ਨੇ ਸੋਚ ਲਿਆ ਕਿ ਸਾਹਿਬਜ਼ਾਦੇ ਜੇ ਨਹੀਂ ਮੰਨਦੇ ਤੇ ਇਹਨਾਂ ਨੂੰ ਅਸੀਂ ਖਤਮ ਕਰ ਦੇਣਾ ਹੈ, ਤੇ ਉੱਥੇ ਭਰੀ ਅਦਾਲਤ ਦੇ ਵਿੱਚ ਮਲੇਰਕੋਟਲੀਆ ਜਿਹੜਾ ਸ਼ੇਰ ਅਫਗਾਨ, ਉਹਨੇ ਉਹਨੂੰ ਕਿਹਾ ਵੀ ਤੇਰੇ ਭਰਾ ਨੂੰ ਇਹਦੇ ਪਿਤਾ ਨੇ ਗੁਰੂ ਗੋਬਿੰਦ ਸਿੰਘ ਨੇ ਮਾਰਿਆ ਸੀ ਤੇ ਤੁਸੀਂ ਉਹਦਾ ਬਦਲਾ ਲੈ ਸਕਦੇ ਜੀ। ਉਹਨੇ ਕਿਹਾ ਵੀ ਉਹ ਮਸਲਾ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਮੇਰਾ ਆ, ਇਹ ਗੁਰੂ ਦੇ ਸਾਹਿਬਜ਼ਾਦੇ, ਗੁਰੂ ਦੇ ਪੁੱਤਰ ਨੇ, ਮੈਂ ਕੋਈ ਮਰਦ ਬਹਾਦਰ ਨਹੀਂ ਹੋ ਸਕਦਾ ਜੇ ਮੈਂ ਇਹਨਾਂ ਤੋਂ ਬਦਲਾ ਲਵਾਂ। ਮੇਰਾ ਧਰਮ ਜਿਹੜਾ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ ਕਿ ਮੈਂ ਇਹਨਾਂ ਬੱਚਿਆਂ ਤੇ ਜ਼ੁਲਮ ਕਰਾਂ। ਉਹਨੇ ਇੱਕ ਹਾਅ ਦਾ ਨਾਅਰਾ ਮਾਰਿਆ ਮਲੇਰਕੋਟਲੀਏ ਨੇ। ਹਾਲਾਂਕਿ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਆਇਆ, ਇਹ ਆਪਣੀ ਫੌਜ ਲੈ ਕੇ ਆਇਆ ਤੇ ਇਹਨੇ ਘੇਰਾ ਪਾਇਆ ਬਾਬਾ ਬੰਦਾ ਸਿੰਘ ਬਹਾਦਰ ਨਾਲ, ਸਿੱਖਾਂ ਤੋਂ ਹੀ ਮਰਿਆ ਇਹ। ਇੱਕ ਵਾਰੀ ਪਰ ਇਹਨੇ ਵਫਾ ਕਮਾਈ ਹੈ ਕੌਮ ਦੇ ਨਾਲ, ਸਾਡੀ ਕੌਮ ਨੇ ਅੱਜ ਤੱਕ ਉਹਨੂੰ ਯਾਦ ਰੱਖਿਆ। 47 ਦੀ ਵੰਡ ਹੋਈ, ਸਾਰੇ ਹਿੰਦੁਸਤਾਨ ਦੇ ਵਿੱਚ ਮੁਸਲਮਾਨਾਂ ਨੂੰ ਕਤਲ ਕੀਤਾ ਗਿਆ, ਪਰ ਮਲੇਰਕੋਟਲੇ ਨੂੰ ਸਿੱਖਾਂ ਨੇ 10-12 ਹਜ਼ਾਰ ਸਿੱਖ ਜਿਹੜੇ ਹਥਿਆਰਬੰਦ ਹੋ ਕੇ ਘੇਰਾ ਪਾ ਕੇ ਖੜ੍ਹੇ, ਮੁਸਲਮਾਨ ਡਰ ਗਏ ਮਲੇਰਕੋਟਲੇ ਦੇ ਵੀ ਪਤਾ ਨਹੀਂ ਸਾਡੇ ਤੇ ਹਮਲਾ ਕਰਨਗੇ। ਸਿੱਖਾਂ ਕਿਹਾ, ਨਹੀਂ, ਤੁਹਾਨੂੰ ਕੋਈ ਹੱਥ ਨਹੀਂ ਲਾ ਸਕਦਾ। ਕਿਉਂ? ਕਿਉਂਕਿ ਤੁਸੀਂ ਸਾਡੇ ਗੁਰੂ ਦੇ ਲਾਲਾਂ ਦੇ ਉੱਪਰ ਪਰਉਪਕਾਰ ਕੀਤਾ, ਅਹਿਸਾਨ ਕੀਤਾ ਸਾਡੀ ਕੌਮ ਤੇ। ਸਾਡੀ ਕੌਮ ਭੁਲਾਉਂਦੀ ਨਹੀਂ। ਵੇਖੋ, ਪੰਜਾਬ ਦੇ ਵਿੱਚ ਸਭ ਤੋਂ ਵੱਧ ਮੁਸਲਮਾਨ, ਦੇਸ਼ ਦੀ ਭਾਵੇਂ ਵੰਡ ਹੋ ਗਈ, ਮਲੇਰਕੋਟਲੇ ਵਿੱਚ ਮੁਸਲਮਾਨ। ਇਹ ਸਾਡੀ ਕੌਮ ਦੇ ਜਿਹੜੇ ਚੜ੍ਹਦੀ ਕਲਾ ਦੇ ਗੁਣ ਆ। ਸੋ ਇਸ ਤਰ੍ਹਾਂ ਗੁਰੂ ਕੇ ਲਾਲਾਂ ਨੂੰ ਸ਼ਹੀਦ ਕੀਤਾ ਗਿਆ। ਗੁਰੂ ਕੇ ਲਾਲ ਸਾਨੂੰ ਪ੍ਰੇਰਨਾ ਦੇ ਕੇ ਗਏ, ਸਿੱਖਾ, ਸੱਚ ਵਾਸਤੇ ਕਿਸ ਤਰ੍ਹਾਂ ਕੁਰਬਾਨ ਹੋਣਾ ਹੈ। ਇਹ ਜਿਹੜਾ ਜੀਵਨ ਮਿਲਿਆ, ਇਹਨੇ ਇੱਕ ਦਿਨ ਖਤਮ ਹੋ ਜਾਣਾ ਹੈ। ਬਿਮਾਰੀਆਂ ਦੇ ਨਾਲ, ਐਕਸੀਡੈਂਟਾਂ ਦੇ ਨਾਲ ਦੁਨੀਆ ਤੁਰਦੀ ਜਾ ਰਹੀ ਆ। ਬੜੇ ਸੰਸਾਰ ਤੋਂ ਤੁਰ ਜਾਂਦੇ ਹਰ ਸਾਲ, ਹਰ ਦਿਨ, ਹਰ ਮਹੀਨੇ, ਪਰ ਯਾਦ ਉਹਨਾਂ ਨੂੰ ਕੀਤਾ ਜਾਂਦਾ ਜਿਹੜੇ ਸੱਚ ਤੇ ਟਿਕ ਕੇ ਸੱਚ ਵਾਸਤੇ ਕੁਰਬਾਨ ਹੋ ਜਾਂਦੇ ਆ। ਉਹਨਾਂ ਮਹਾਨ ਸ਼ਹੀਦਾਂ ਨੂੰ ਅਸੀਂ ਯਾਦ ਕਰ ਰਹੇ ਹਾਂ। ਮਹਾਰਾਜ ਕਿਰਪਾ ਕਰਨ, ਉਹਨਾਂ ਮਹਾਨ ਸ਼ਹੀਦਾਂ ਦੀ ਸੋਚ ਤੇ ਅਸੀਂ ਪਹਿਰਾ ਦਈਏ। ਕਿਉਂ? ਕਿਉਂਕਿ ਨਾ ਤਾਂ ਕੋਈ ਫਾਰਮੈਲਿਟੀ ਹੈ ਤੇ ਮੈਂ ਅਕਸਰ ਬੇਨਤੀ ਕਰਦਾ, ਨਾ ਹੀ ਇਹ ਸਾਡੇ ਵਾਸਤੇ ਕੋਈ ਆਪਸ਼ਨਲ ਆ। ਇੱਕ ਤਾਂ ਹੁੰਦਾ ਨਾ ਵੀ ਆਪਸ਼ਨ ਆ, ਵੀ ਠੀਕ ਆ, ਮੰਨਣਾ ਮੰਨ ਲਓ, ਨਹੀਂ ਮੰਨਣਾ ਨਾ ਮੰਨੋ। ਸਾਡੇ ਵਾਸਤੇ ਜ਼ਰੂਰੀ ਆ। ਸਾਡੇ ਵਾਸਤੇ ਮਹਾਰਾਜ ਨੇ ਕੁਰਬਾਨੀਆਂ ਕੀਤੀਆਂ, ਸਾਡਾ ਫਰਜ਼ ਬਣਦਾ, ਕੋਈ ਅਹਿਸਾਨ ਨਹੀਂ ਹੈ। ਸੋ ਗੁਰੂ ਦੇ ਇਹਨਾਂ ਮਹਾਨ ਲਾਲਾਂ ਦੀ ਮਹਾਨ ਸ਼ਹਾਦਤ ਨੂੰ ਚੇਤੇ ਕਰੀਏ। ਹਾਲਾਂਕਿ ਦੂਜੇ ਧਰਮਾਂ ਦੇ ਲੋਕ ਵੀ ਜਦੋਂ ਇਸ ਸ਼ਹਾਦਤ ਨੂੰ ਸੁਣਦੇ ਆ, ਪੜ੍ਹਦੇ ਆ, ਉਹਨਾਂ ਦੀਆਂ ਅੱਖਾਂ ਦੇ ਵਿੱਚ ਅੱਥਰੂ ਆ ਜਾਂਦੇ ਆ ਕਿ ਐਸਾ ਕੁਝ ਵੀ ਵਾਪਰਿਆ।
ਤੇ ਸਾਡੇ ਵਾਸਤੇ ਤਾਂ ਹੋਰ ਵੀ ਬੜੀ ਵੱਡੀ ਜ਼ਿੰਮੇਵਾਰੀ ਕਿ ਇਸ ਗੁਰੂ ਦੇ ਲਾਲਾਂ ਦੇ ਇਤਿਹਾਸ ਨੂੰ ਅਸੀਂ ਆਪਣੇ ਜੀਵਨ ਅੰਦਰ, ਆਪਣੇ ਬੱਚਿਆਂ ਦੇ ਅੰਦਰ ਉਸ ਇਤਿਹਾਸ ਨੂੰ ਜਿਹੜਾ ਆ ਜਿੰਦਾ ਰੱਖੀਏ। ਕਿਉਂ? ਕਿਉਂਕਿ 7 ਤੇ 9 ਸਾਲ ਦੇ ਗੁਰੂ ਕੇ ਲਾਲ ਜਿਹੜੇ ਨੇ ਨੀਹਾਂ ਦੇ ਵਿੱਚ ਚਿਣੇ ਜਾਂਦੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੋਲ ਨਹੀਂ। ਜਦੋਂ ਸ਼ਹੀਦ ਹੋਏ ਛੋਟੇ ਸਾਹਿਬਜ਼ਾਦੇ, ਵੱਡੇ ਜਦੋਂ ਸ਼ਹੀਦ ਹੋਏ ਉਦੋਂ ਕੋਲ ਸਨ, ਛੋਟੇ ਹੋਏ ਕੋਲ ਨਹੀਂ, ਮਾਤਾ ਜੀ ਸ਼ਹੀਦ ਹੋਏ ਕੋਲ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਇੱਕੋ ਕਿਹਾ, "ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ।" ਇੱਕ ਮਾਣ, ਇੱਕ ਪ੍ਰਾਊਡ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ। ਕਹਿਣ ਲੱਗੇ, ਜੇ ਚਾਰ ਸ਼ਹੀਦ ਹੋ ਗਏ ਫਿਰ ਕੀ ਹੋਇਆ, ਮੇਰੇ ਹਜ਼ਾਰਾਂ ਪੁੱਤਰ ਨੇ। ਤੇ ਜਿਹੜੀ ਫਤਿਹ ਦੀ ਚਿੱਠੀ ਲਿਖੀ ਨਾ ਮਹਾਰਾਜ ਨੇ ਜ਼ਫਰਨਾਮਾ ਦੀਨੇ ਕਾਂਗੜੇ ਦੀ ਧਰਤੀ ਤੇ, ਆਪਾਂ ਸੋਚਦੇ ਵੀ ਦੁਨੀਆ ਅੰਦਰ ਹਥਿਆਰ ਬੜੇ ਮਾਰੂ ਆ ਜੀ, ਫਲਾਣੇ ਦੇਸ਼ ਨੇ ਮਿਜ਼ਾਈਲਾਂ ਬਣਾ ਲਈਆਂ, ਪਰਮਾਣੂ ਊਰਜਾ ਬਣਾ ਲਈ, ਪਰ ਸੋਚ ਕੇ ਵੇਖੋ, ਸ਼ਬਦ ਤੋਂ ਵੱਡਾ ਕੋਈ ਹਥਿਆਰ ਨਹੀਂ। ਦੁਨੀਆ ਤੇ ਆਪਣੇ ਆਪ ਨੂੰ ਜੇਤੂ ਹੋਣ ਦਾ ਭੁਲੇਖਾ ਪਾਉਣ ਵਾਲਾ ਔਰੰਗਜ਼ੇਬ ਗੁਰੂ ਦੇ ਲਿਖੇ ਸ਼ਬਦ ਚਿੱਠੀ ਨੂੰ ਪੜ੍ਹਦਾ, ਬਹੁਤੇ ਦਿਨ ਜਿਉਂਦਾ ਨਹੀਂ, ਮਰ ਜਾਂਦਾ। ਸਭ ਤੋਂ ਵੱਡਾ ਹਥਿਆਰ ਸ਼ਬਦ ਹੈ ਗੁਰੂ ਦਾ, ਜਿਹੜਾ ਗੁਰੂ ਸਾਨੂੰ ਦੇ ਕੇ ਗਿਆ। ਇਸੇ ਸ਼ਬਦ ਨੇ ਜੇ ਮਹਾਰਾਜ ਚਿੱਠੀ ਲਿਖ ਕੇ ਦਿੰਦੇ ਨੇ ਨਾ, ਤੇ ਔਰੰਗਜ਼ੇਬ ਪੜ੍ਹਨ ਤੋਂ ਬਾਅਦ ਬਹੁਤੇ ਦਿਨ ਜਿਉਂਦਾ ਨਹੀਂ, ਮਰ ਜਾਂਦਾ ਹੈ। ਮੈਂ ਕਹਿੰਦਾ ਉਸ ਗੁਰੂ ਦੇ ਸ਼ਬਦ ਨੂੰ ਜੇ ਅਸੀਂ ਜੀਵਨ ਅੰਦਰ ਧਾਰਨ ਕਰੀਏ, ਜਿਹੜਾ ਹੰਕਾਰ ਵਾਲੀ ਜ਼ਿੰਦਗੀ ਲੈ ਕੇ ਭੱਜੇ ਫਿਰਦੇ ਆ ਨਾ, ਖਤਮ ਹੋ ਜਾਏਗੀ। ਸ਼ਬਦ ਨੇ ਮਾਰ ਦੇਣਾ, ਸਿੱਖ ਬਣ ਜਾਣਾ। ਸੋ ਇਹਨਾਂ ਦਿਨਾਂ ਤੋਂ ਪ੍ਰੇਰਨਾ ਲਈਏ, ਗੁਰੂ ਚਰਨਾਂ ਵਿੱਚ ਆਪਾਂ ਸਾਰੇ ਅਰਦਾਸ ਕਰੀਏ। ਮੈਂ ਇਹ ਨਹੀਂ ਵੀ ਮੈਂ ਤੁਹਾਨੂੰ ਕੋਈ ਉਪਦੇਸ਼ ਦੇ ਰਿਹਾ, ਆਪਾਂ ਸਾਰੇ ਗੁਰੂ ਦੇ ਸਿੱਖ ਹਾਂ, ਸਾਡੇ ਸਾਰਿਆਂ ਲਈ ਮੰਨਣਾ ਬੜਾ ਜ਼ਰੂਰੀ ਆ। ਗੁਰੂ ਚਰਨਾਂ 'ਚ ਅਰਦਾਸ ਕਰੀਏ ਵੀ ਮਹਾਰਾਜ, ਤੁਹਾਡੇ ਲਾਲਾਂ ਨੂੰ ਹਰ ਸਾਲ ਅਸੀਂ ਯਾਦ ਕਰਦੇ ਹਾਂ, ਸਾਡੇ ਤੇ ਕਿਰਪਾ ਕਰਿਆ ਜੇ, ਸਾਡੇ ਜੀਵਨ ਅੰਦਰ ਵੀ ਕੋਈ ਕਿਣਕਾ ਮਾਤਰ ਸਿੱਖੀ ਦਾ ਉਪਦੇਸ਼ ਵਸ ਜਾਏ। ਕਿਰਪਾ ਕਰਿਆ ਜੇ ਸਾਡੇ ਬੱਚਿਆਂ ਤੇ ਸਾਡੇ ਪਰਿਵਾਰਾਂ ਤੇ, ਕਿ ਅਸੀਂ ਦੁਨਿਆਵੀ ਕਾਰ ਵਿਹਾਰ ਕਰਦੇ ਹਾਂ, ਦੁਨਿਆਵੀ ਵਿੱਦਿਆ ਬੱਚਿਆਂ ਨੂੰ ਪੜ੍ਹਾਉਂਦੇ ਹਾਂ, ਗੁਰਮਤਿ ਦੀ ਵਿੱਦਿਆ ਨਾਲ ਵੀ ਜੋੜ ਕੇ ਰੱਖੀਏ। ਗੁਰੂ ਚਰਨਾਂ ਵਿੱਚ ਅਰਦਾਸ ਕਰਿਆ ਕਰੀਏ, ਕਿਉਂਕਿ ਸਾਡੇ ਬਜ਼ੁਰਗ ਜਦੋਂ ਬੱਚੇ ਨੂੰ ਪੜ੍ਹਨ ਵਾਸਤੇ ਪਹਿਲੇ ਦਿਨ ਸਕੂਲੇ ਘੱਲਦੇ ਸੀ ਨਾ, ਅਰਦਾਸ ਕਰਾਉਂਦੇ ਸੀ ਗੁਰਦੁਆਰੇ, ਤੇ ਅਰਦਾਸ 'ਚ ਪਤਾ ਕੀ ਕਿਹਾ ਜਾਂਦਾ ਸੀ? ਸੱਚੇ ਪਾਤਸ਼ਾਹ, ਇਹ ਤੇਰਾ ਭੁਝੰਗੀ ਹੈ, ਤੇਰਾ ਬੱਚਾ ਹੈ, ਅੱਜ ਤੋਂ ਤੇਰੇ ਹਵਾਲੇ, ਇਹਨੇ ਬਾਹਰੀ ਦੁਨੀਆ 'ਚ ਜਾਣਾ, ਲੋਕਾਂ 'ਚ ਵਿਚਰਨਾ, ਤੂੰ ਇਹਦੀ ਰੱਖਿਆ ਕਰਨੀ ਹੈ, ਤੇਰੇ ਹਵਾਲੇ ਹੈ ਸੱਚੇ ਪਾਤਸ਼ਾਹ। ਤੇ ਅਰਦਾਸ ਕਰਿਆ ਕਰਦੇ ਸੀ ਸਿੱਖ, ਅਸੀਂ ਭੁੱਲ ਗਏ ਜੀ। ਗੁਰੂ ਚਰਨਾਂ 'ਚ ਅਰਦਾਸ ਕਰਿਆ ਕਰੀਏ, ਭਾਵਨਾ ਬਣਾਈਏ ਗੁਰੂ ਤੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਹੋਈਆਂ ਭੁੱਲਾਂ ਗਲਤੀਆਂ ਲਈ ਆਪ ਜੀ ਖਿਮਾ ਬਖਸ਼ਣਾ। ਗੁਰੂ ਦਾ ਉਪਦੇਸ਼ ਜਾਣ ਕੇ ਜੋ ਚੰਗਾ ਲੱਗੇ ਆਪਣੇ ਜੀਵਨ ਅੰਦਰ ਵਸਾ ਲੈਣਾ। ਹੁਣ ਆਪਾਂ